ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਗਿਆਨੀ ਸੰਤ ਸਿੰਘ ਮਸਕੀਨ ਨੂੰ ਨਾ ਸਿਰਫ ਸਿੱਖੀ ਧਰਮ ਦੇ ਲੋਕ ਸੁਣਦੇ ਹੈ, ਬਲਕਿ ਸਾਰੀ ਦੁਨੀਆ ਦੇ ਲੋਕ ਤਕਰੀਬਨ ਸੁਣਦੇ, ਹਰ ਧਰਮ ਦੇ ਬੰਦੇ ਗਿਆਨੀ ਸੰਤ ਸਿੰਘ ਮਸਕੀਨ ਨੂੰ ਸੁਣਦੇ ਹੈ ਤੇ ਉਹਨਾਂ ਦੇ ਸਮਝ ਲਓ ਕਿ ਮੁਰੀਦ ਹੈ, ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਨੂੰ ਚਾਹੁਣ ਵਾਲੇ ਹੈ, ਕਿਉਂਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਬਹੁਤ ਵਧੀਆ ਗੱਲਾਂ ਕਰਦੇ ਹੈ। ਤੇ ਇਸੇ ਤਰ੍ਹਾਂ ਅੱਜ ਦੀ ਕਥਾ ਦੇ ਵਿੱਚ ਵੀ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਹੈ ਕਿ ਇੱਕ ਮੁਸਲਮਾਨ ਫਕੀਰ ਜਦੋਂ ਉਹਨਾਂ ਨੂੰ ਮਿਲਿਆ ਤਾਂ ਉਹ ਦੇਖ ਕੇ ਰੋਣ ਲੱਗ ਪਿਆ ਤੇ ਨਾਲ ਹੀ ਨਾਲ ਇੱਕ ਮੁਸਲਮਾਨ ਫਕੀਰ ਨੇ ਉਹਨਾਂ ਨੂੰ ਇੱਕ ਗਿਫਟ ਵੀ ਦਿੱਤਾ ਸੀ, ਇੱਕ ਤੋਹਫਾ ਵੀ ਦਿੱਤਾ ਸੀ। ਉਹ ਕੀ ਤੋਹਫਾ ਦਿੱਤਾ ਸੀ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ, ਅੱਜ ਦੀ ਕਥਾ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ।
ਸਮਾਂ ਮੇਰੇ ਮੇਰੇ ਨਾਲ ਜੋ ਬੀਤੀ, ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ, ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ ਪੰਦਰਾਂ ਦਿਨਾਂ ਲਈ। ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਹੀ ਗੁਜ਼ਰ ਗਏ ਨੇ। ਪੰਜਾਹ ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ। ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ ਚਾਰ ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ, ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਨ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ ਪੰਜਾਹ ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ ਪੰਦਰਾਂ ਵੀਹ ਮੁਸਲਮਾਨ ਵੀ ਆਉਂਦੇ ਸਨ, ਰੋਜ਼ ਆਉਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ ਦਸ ਵੀਹ ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, ਦਸ ਵੀਹ ਮੁਸਲਮਾਨ ਹੁੰਦੇ ਸਨ, ਕੇਸਾਧਾਰੀ ਚਾਲੀ ਫੀਸਦੀ ਹੁੰਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ਾਵਰ, ਕੋਹਾਟ, ਡੇਰਾ ਇਸਮਾਇਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ। ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ। ਮਸਤੀ 'ਚ ਝੂਮਦੇ ਹੋਏ ਸਹਿਧਾਰੀ ਬੈਠੇ ਹੁੰਦੇ ਸਨ। ਸਹਿਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ। ਗੁਸਤਾਖੀ ਮਾਫ, ਸਹਿਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫੀ ਮੰਗਾ, ਇਹਨਾਂ ਨੂੰ ਸਹਿਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ 'ਚ Sikh ਬਣੇ, ਸਾਰੇ ਹਿੰਦੂਆਂ 'ਚ ਬਣੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਧਾਰੀ ਨੇ।
ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। Sikh ਤੇ ਹੈ ਨਹੀਂ, ਜੋ ਗੁਰੂ ਨਾਨਕ ਨੂੰ ਮੰਨਦਾ Sikh ਤੇ ਹਨ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ, ਮੁਖਤਸਰ ਜਿਹਾ ਮੈਂ ਅਰਜ਼ ਕਰਾਂ, ਉੱਥੇ ਦਸ ਪੰਦਰਾਂ ਮੁਸਲਮਾਨ ਵੀ ਆਉਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸੱਜਣਾਂ ਨੇ, ਦੁਬਈ ਵਿੱਚ ਅਜੇ ਵੀ ਆਉਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਇੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ ਚ ਕਰਦਾ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਪੰਦਰਾਂ ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਦੋਂ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਉਂਦਾ ਸੀ। ਬਾਹਰ ਕਿਤੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ ਚ ਰਹਿੰਦਾ ਸੀ। ਢਾਈ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਉਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ ਪੰਜ ਮੀਲ ਦੀ ਯਾਤਰਾ ਉਹ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ। ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ ਤੁਸੀਂ ਰੱਖੋ, ਫਿਰ ਤੁਹਾਨੂੰ ਹੋਰ ਕਦੇ ਖਰੀਦਣੀ ਪਏਗੀ, ਰੱਖੋ। ਮੈਨੂੰ ਕਹਿੰਦੇ ਕਿ ਤੁਸੀਂ ਸਿੰਘਾਂ ਨੂੰ ਤੇ ਨਹੀਂ ਆਖਿਆ, ਜੋ ਨਜ਼ਰਾਨਾ ਦਿੱਤਾ ਲੈ ਲਿਆ, ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਹੈ, ਮੈਨੂੰ ਵਾਪਸ ਕਰ ਦਿਓ, ਮੇਰੀ ਤੋਹੀਨ ਹੈ। ਉਹਦੀ ਅੱਖਾਂ ਭਰ ਆਈਆਂ। ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ, ਔਰ ਨਜ਼ਰਾਨਾ ਭੇਟ ਕੀਤਾ ਹੈ ਕਿ ਮੈਂ ਤੁਹਾਨੂੰ ਸੁਣਦਾ ਰਿਹਾ, ਇਹ ਤੁਹਾਨੂੰ ਕਬੂਲ ਨਹੀਂ, ਮੈਨੂੰ ਬਹੁਤ ਚੋਟ ਲੱਗੇਗੀ। ਮੈਂ ਰੱਖ ਲਈ ਉਹ ਮਾਲਾ, ਮੈਂ ਰੱਖ ਲਈ। ਆਪ ਦੇ ਗਿਆਤ ਲਈ ਅਰਜ਼ ਕਰਾਂ, ਗਾਲਬਨ ਇਹ ਘਟਨਾ ਸੰਨ ਚੁਹੱਤਰ ਦੀ ਹੋਵੇਗੀ।
ਅੱਛਾ।
ਅੱਸੀ ਇਕਾਸੀ ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ। ਦੋ ਦਫਾ ਮੇਰੇ ਕੋਲ ਟ੍ਰੇਨ ਦੇ ਵਿੱਚ ਰਹਿ ਗਈ ਸੀ, ਯਾਤਰੀਆਂ ਨੇ ਘਰ ਦੇ ਵਿੱਚ ਪਹੁੰਚਾਈ। ਤੇ ਮੈਂ ਉਹਨਾਂ ਨੂੰ ਕਿਹਾ, ਪੰਜ ਦਸ ਰੁਪਏ ਦੀ ਮਾਲਾ ਸੀ, ਤੁਸੀਂ ਸੈਂਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਏ ਹੋ, ਐਵੇਂ ਕਿ ਚਲ ਗਈ। ਕਹਿੰਦੇ ਕਿ ਨਹੀਂ, ਤੁਹਾਡੇ ਹੱਥ 'ਚ ਦੇਖੀ ਸੀ, ਫਿਰ ਜ਼ਮੀਰ ਨਹੀਂ ਮੰਨੀ ਵੀ ਪਹੁੰਚਾਈਏ। ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ, ਮੈਨੂੰ ਮਿਲ ਗਈ।
ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਣ ਕਰਾਉਣ ਲੱਗਾ, ਹੈਰਾਨ ਹੋਵੋਗੇ। ਕਾਨਪੁਰ ਦਾਸ ਹਰ ਸਾਲ ਗਾਲਬਨ ਚਾਲੀ ਪੈਂਤਾਲੀ ਸਾਲ ਤੋਂ ਨੌ ਦਸ ਫਰਵਰੀ ਤੋਂ ਲੈ ਕੇ ਉੱਨੀ ਵੀਹ ਫਰਵਰੀ ਤੱਕ ਦਸ ਦਿਨ ਕਥਾ ਕਰਦਾ ਹੈ। ਚਾਲੀ ਪੈਂਤਾਲੀ ਸਾਲ ਮੈਨੂੰ ਹੋ ਗਏ, ਮੇਰਾ ਨਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀ ਸਰਦਾਰ ਪੂਰਨ ਸਿੰਘ ਜੀ ਜੈਵਲਰਸ, ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ। ਉਹ ਕਥਾ ਸੁਣਨ ਦੇ ਬੜੇ ਸ਼ੌਕੀਨ, ਸ਼ਾਮ ਨੂੰ ਆ ਜਾਇਆ ਕਰਦੇ ਸਨ, ਪੈਂਤਾਲੀ ਮੀਲ ਹੈ ਉੱਥੋਂ, ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ, ਡੇਲੀ ਅਪ ਡਾਊਨ ਕਰਦੇ ਸਨ। ਇੱਕ ਦਿਨ ਸਿਰਹਾਣੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ, ਗਿਆਨੀ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸਨ, ਤਾਂ ਹੀ ਮੁਸਕਰਾ ਰਹੇ। ਉਹ ਮੈਨੂੰ ਕਹਿਣ ਲੱਗੇ, ਇਹ ਮਾਲਾ ਮੈਂ ਲਖਨਊ ਲੈ ਜਾਣੀ ਹੈ, ਸ਼ਾਮੀ ਵਾਪਸ ਲੈ ਆਵਾਂਗਾ। ਮੈਂ ਚੁੱਕ ਕੇ ਦੇ ਦਿੱਤੀ। ਮੈਂ ਕਿਹਾ ਵਾਪਸ ਕਾਹਨੂੰ ਲਿਆਣੀ, ਰੱਖੋ ਤੁਸੀਂ, ਰੱਖੋ, ਵਾਪਸ ਕੀ ਲਿਆਣੀ, ਤੁਹਾਨੂੰ ਚੰਗੀ ਲੱਗੀ ਰੱਖ ਲਓ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ, ਸ਼ਾਮੀ ਮੈਂ ਲੈ ਆਵਾਂਗਾ, ਮੈਂ ਦੇਖਣੀ ਹੈ। ਖੈਰ ਸਮਾਪਤੀ ਮੈਂ ਕਰਨ ਲੱਗਾ, ਲੈ ਗਏ। ਜਦ ਸ਼ਾਮੀ ਆਏ ਤੇ ਮੈਨੂੰ ਕਹਿਣ ਲੱਗੇ ਪੁਖਰਾਜ ਹੈ, ਕਿ ਇੱਕ ਇੱਕ ਮਣਕਾ ਦਸ ਬਾਰਾਂ ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ, ਇੱਧਰ ਸੁੱਟ ਦਿੰਦੇ ਹੋ। ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ ਪੁਖਰਾਜ ਹੈ, ਸੰਭਾਲ ਕੇ ਰੱਖਣਾ। ਸੰਭਾਲ ਕੇ ਮੈਂ ਕੀ ਰੱਖਾਂ, ਉਸੇ ਰਾਤ ਹੀ ਖੋ ਗਈ, ਅਜੇ ਤੱਕ ਨਹੀਂ ਮਿਲੀ, ਖੋ ਗਈ।
ਕਿਸੇ ਨੂੰ ਪਤਾ ਲੱਗ ਗਿਆ ਹੋਵੇ।
ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਹੈ। ਸਮਝ ਹੈ ਤੇ ਪੁਖਰਾਜ ਪੁਖਰਾਜ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ।
ਕੀ ਬਾਤ।
ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਤੂੰ ਮੇਰੀ ਸਮਝ 'ਚ ਨਹੀਂ ਹੈ ਤਾਂ ਮੇਰੇ ਚੇਤੇ 'ਚ ਕਿਸ ਤਰ੍ਹਾਂ ਆਵੇਗਾ, ਕਿਵੇਂ ਹੋਵੇਗਾ? ਬਸ ਇੱਕ ਨੁਕਤਾ ਕਹਿ ਕੇ ਹੁਣ ਮੈਂ ਸਮਾਪਤੀ ਕਰਦਾ। ਕਿਆ ਪਰਮਾਤਮਾ ਸਮਝ ਵਿੱਚ ਆ ਜਾਂਦਾ ਹੈ? ਆ ਜਾਂਦਾ ਹੈ। ਦੂਜਾ ਨੁਕਤਾ ਬਿਆਨ ਕਰਨ ਲੱਗਾ, ਅਗਰ ਉਹ ਸਮਝ ਵਿੱਚ ਆ ਜਾਂਦਾ ਹੈ ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ ਹੈ। ਤੂੰ ਸਮਰੱਥ ਵਡਾ ਮੇਰੀ ਮਤ ਥੋੜੀ ਰਾਮ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਸਾਗਰ ਉਸ ਦੇ ਚ ਨਹੀਂ ਆ ਸਕਦਾ। ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ, ਪਰਮਾਤਮਾ ਨੂੰ ਨਹੀਂ ਸਮਝ ਸਕਦੀ।
ਤੁਸੀਂ ਆਖੋਗੇ ਫਿਰ ਮੈਂ ਇਹ ਕਿਉਂ ਕਿਹਾ? ਜੋ ਮੇਰੀ ਸਮਝ ਵਿੱਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਵਿੱਚ ਨਹੀਂ, ਨਹੀਂ ਹੈ। ਇਕਾਗਰਤਾ ਬਖਸ਼ਣੀ। ਫਿਰ ਮੈਂ ਇਹ ਕਿਉਂ ਕਹਿ ਰਿਹਾ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ, ਮੈਂ ਤੈਨੂੰ ਨਹੀਂ ਸਮਝ ਸਕਦਾ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਬਹੁਤ ਵੱਡਾ, ਬਹੁਤ ਵੱਡਾ। ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਰੋਮ ਰੋਮ ਯਾਦ ਕਰਨ ਲੱਗ ਪੈਂਦਾ, ਰਸਨਾ ਉਹਦਾ ਨਾਮ ਜਪਣ ਲੱਗ ਪੈਂਦੀ ਹੈ, ਮਨ ਉਸ ਵਿੱਚ ਲੀਨ ਹੋ ਜਾਂਦਾ ਹੈ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤੂੰ ਸਮਰੱਥ ਬੜਾ, ਮੇਰੀ ਮਤ ਥੋੜੀ ਰਾਮ। ਅਗਰ ਕੋਈ ਕਹੇ ਮੈਂ ਜਾਣ ਲਿਆ, ਮੈਂ ਸਮਝ ਸਕਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨ ਛਾਨਾ ਰੇ। ਫਰੀਦ ਜੋ ਕਹਿ ਰਹੇ ਨੇ, ਇਹ ਕਹਿ ਰਹੇ ਨੇ, ਹੇ ਖੁਦਾ ਤੂੰ ਮੇਰੀ ਸਮਝ ਤੋਂ ਦੂਰ, ਹੇ ਖੁਦਾ ਤੂੰ ਮੇਰੇ ਚੇਤੇ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਅਮੀਰ ਖੁਸਰੋ ਦਿੱਲੀ ਵਿੱਚ ਹੋਇਆ, ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਅਮੀਰ ਖੁਸਰੋ ਉਹ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਖੁਦਾ, ਕਿਤਨੀ ਦੂਰ ਹੈ ਤੇਰੀ ਬਸਤੀ, ਮੇਰੀ ਯਾਦ ਨਹੀਂ ਪਹੁੰਚਦੀ। ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਆਉਂਦਾ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ। ਇਹ ਦੋ ਦੂਰੀਆਂ ਲਾਗੂ ਹੁੰਦੀਆਂ। ਤੂੰ ਮੇਰੀ ਸਮਝ ਤੋਂ ਦੂਰ ਹੈ, ਤੂੰ ਮੇਰੇ ਚੇਤੇ ਤੋਂ ਦੂਰ ਹੈ। ਸਤਸੰਗ ਕਰਦਿਆਂ ਕਰਦਿਆਂ ਜਿਸ ਦਿਨ ਇਹ ਸਮਝ ਆ ਜਾਂਦੀ ਹੈ, ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਕਦੇ ਪਰਮਾਤਮਾ ਪੂਰਾ ਸਮਝ ਦੇ ਚ ਨਹੀਂ ਆਉਂਦਾ। ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ, ਮੇਰੇ ਘਰ ਸੋਫੇ ਸਾਈਡ ਦੇ, ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ, ਤੇਰੇ ਨਾਲ ਬੈਠੇ, ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ। ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ, ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ, ਉਹਦੇ ਮਹਾਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ। ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ, ਪਰੇ ਹੈ, ਪਰੇ ਹੈ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਸਾਨੂੰ ਬੋਧ ਹਾਸਲ ਹੋਵੇ। ਫਿਰ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ, ਗੁਰਮਤਿ ਦੇ ਹੋਰ ਪਹਿਲੂ, ਗੁਰਬਾਣੀ ਦੇ ਹੋਰ ਪਹਿਲੂ, ਸਿਧਾਂਤ ਦੇ ਹੋਰ ਨੁਕਤੇ ਤੁਹਾਡੇ ਸਾਹਮਣੇ।
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇੱਕ ਮੁਸਲਮਾਨ ਫਕੀਰ ਦੇ ਬਾਰੇ ਦੱਸਦੇ ਪਏ ਆ ਕਿ ਉਹ ਉਹਨਾਂ ਨੂੰ ਦੇਖ ਕੇ ਤੇ ਰੋਣ ਹੀ ਲੱਗ ਪਿਆ।
ਤੇ ਇਹ ਗੱਲ ਬਿਲਕੁਲ ਹਕੀਕਤ ਹੈ ਕਿ ਜਿਨ੍ਹਾਂ ਲੋਕਾਂ ਨੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨਾਲ ਮਿਲੇ ਸੀ ਨਾ, ਉਹ ਉਹਨਾਂ ਨੂੰ ਦੇਖ ਕੇ ਆਬਦੀਦਾ ਹੋ ਜਾਂਦੇ ਸੀ, ਰੋਣ ਲੱਗ ਪੈਂਦੇ ਸੀ, ਕਿਉਂਕਿ ਉਹਨਾਂ ਨੂੰ ਬਹੁਤ ਚਾਹੁਣ ਵਾਲੇ ਸੀ, ਉਹਨਾਂ ਨਾਲ ਬਹੁਤ ਮੁਹੱਬਤ ਕਰਨ ਵਾਲੇ ਸੀ। ਮੈਂ ਤੁਹਾਨੂੰ ਦੱਸਿਆ ਨਾ ਕਿ ਖਾਲੀ ਸਿੱਖੀ ਧਰਮ ਦੇ ਲੋਕ ਹੀ ਨਹੀਂ ਜਿਹੜੇ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਨਾਲ ਪਿਆਰ ਕਰਦੇ ਨੇ ਜਾਂ ਕਰਦੇ ਸੀ। ਹੁਣ ਵੀ ਦੇਖ ਲਓ ਕਿ ਜਿਹੜੇ ਦੂਸਰੇ ਧਰਮ ਦੇ ਬੰਦੇ ਨਾ, ਚਾਹੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਸ ਦੁਨੀਆ ਤੋਂ ਤਸ਼ਰੀਫ ਲੈ ਕੇ ਚਲ ਗਏ ਨੇ, ਲੇਕਿਨ ਦੇਖ ਲਓ ਅੱਜ ਵੀ ਲੋਕ ਉਹਨਾਂ ਨਾਲ ਉਨੀ ਹੀ ਮੁਹੱਬਤ ਤੇ ਪਿਆਰ ਕਰਦੇ ਜਿੰਨਾ ਕਿ ਉਹਨਾਂ ਦੇ ਜ਼ਿੰਦਾ ਹੁੰਦਿਆਂ ਕਰਦੇ ਸੀ। ਇਸੇ ਤਰ੍ਹਾਂ ਉਹ ਦੱਸਦੇ ਪਏ ਹੈ ਕਿ ਉਹਨਾਂ ਨੂੰ ਇੱਕ ਮੁਸਲਮਾਨ ਫਕੀਰ ਦੇਖ ਕੇ ਰੋਣ ਲੱਗ ਪਿਆ ਤੇ ਫਿਰ ਉਹਨਾਂ ਨੇ ਦੇਖੋ ਇੱਕ ਬਹੁਤ ਹੀ ਕੀਮਤੀ ਤਸਬੀਹ ਦਿੱਤੀ। ਹਾਲਾਂਕਿ ਗਿਆਨੀ ਸੰਤ ਸਿੰਘ ਮਸਕੀਨ ਦੱਸਦੇ ਕਿ ਮੈਂ ਸਮਝਿਆ ਕਿ ਇੱਕ ਆਮ ਜਿਹੀ ਤਸਬੀਹ ਹੈ ਤੇ ਉਹਨਾਂ ਨੇ ਛੋੜ ਦਿੱਤੀ, ਲੇਕਿਨ ਉਹ ਬਹੁਤ ਹੀ ਕੀਮਤੀ ਤਸਬੀਹ ਸੀ। ਉਹ ਇੰਝ ਹੀ ਆਪਣੇ ਕੋਲ ਰੱਖ ਛੱਡਦੇ ਸੀ, ਗਾਂਹ ਪਿਛਾਂਹ ਹੋ ਜਾਂਦੀ ਸੀ, ਲੇਕਿਨ ਫਿਰ ਉਹਨਾਂ ਨੂੰ ਮਿਲ ਜਾਂਦੀ ਸੀ। ਲੇਕਿਨ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਾ ਕਿ ਕਿੱਡੀ ਕੀਮਤੀ ਤਸਬੀਹ ਹੈ, ਤੇ ਦੇਖ ਲਓ ਆਪਣੀ ਕੋਈ ਕੀਮਤੀ ਸ਼ੈ ਕੋਈ ਕਿਸੇ ਨੂੰ ਕਦੋਂ ਦਿੰਦਾ? ਉਦੋਂ ਹੀ ਦਿੰਦਾ ਜਦੋਂ ਉਹਨਾਂ ਬਹੁਤ ਉਹਨੂੰ ਦੂਸਰੇ ਬੰਦੇ ਦੇ ਨਾਲ ਪਿਆਰ ਮੁਹੱਬਤ ਲਗਾਓ ਹੋਵੇ, ਤੇ ਫੇਰ ਹੀ ਕੋਈ ਆਪਣੀ ਕੀਮਤੀ ਚੀਜ਼ ਕਿਸੇ ਦੂਸਰੇ ਨੂੰ ਦਿੰਦਾ। ਤੇ ਵੀਰੋ, ਇਹ ਗੱਲ ਵੀ ਹਕੀਕਤ ਹੈ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਬਹੁਤ ਹੀ ਆਲਾ ਦਰਜੇ ਦੇ ਨਾਲ ਗਿਆਨੀ ਸੀ, ਵਿਦਵਾਨ ਸੀ, ਕਿਉਂਕਿ ਉਹਨਾਂ ਕੋਲ ਇਲਮ ਬਹੁਤ ਜ਼ਿਆਦਾ ਸੀ। ਜਿਸਲੇ ਬੋਲਦੇ ਸੀ ਨਾ ਤੇ ਬਹੁਤ ਹੀ ਵਧੀਆ ਅੰਦਾਜ਼ ਦੇ ਨਾਲ, ਫਿਰ ਬੜੀ ਤਫਸੀਲ ਦੇ ਨਾਲ ਸਮਝਾਉਂਦੇ ਸੀ ਹਰ ਗੱਲ ਨੂੰ, ਯਾਨੀ ਕਿ ਦੂਸਰੇ ਧਰਮ ਵਾਲੇ ਬੰਦੇ ਵੀ ਉਹਨਾਂ ਨੂੰ, ਉਹਨਾਂ ਦੀ ਗੱਲ ਨੂੰ ਫੋਲੋ ਕਰਦੇ ਸੀ ਤੇ ਸਮਝਦੇ ਸੀ ਤੇ ਸਮਝ ਆਉਂਦੀ ਸੀ। ਜ਼ਾਹਰੀ ਗੱਲ ਹੈ, Sikh ਜਿਹੜੇ ਆਪਣੇ ਵੀਰ ਹੈ ਉਹ ਤੇ ਉਹਨਾਂ ਨੂੰ ਸੁਣਦੇ ਹੀ ਸੀ, ਉਹਨਾਂ ਦੇ ਕੋਲ ਬਹਿੰਦੇ ਸੀ, ਖਲੋਂਦੇ ਸੀ, ਲੇਕਿਨ ਜਿਹੜੇ ਦੂਸਰੇ ਧਰਮ ਦੇ ਬੰਦੇ ਸੀ, ਉਹ ਜ਼ਾਹਰੀ ਗੱਲ ਹੈ ਇੰਡੀਆ ਨਹੀਂ ਆ ਸਕਦੇ ਸੀ, ਤੇ ਇਸ ਕਰਕੇ ਉਹ ਐਸੇ ਤਰ੍ਹਾਂ ਹੀ ਉਹਨਾਂ ਦੀਆਂ ਜਿਹੜੀਆਂ ਵੀਡੀਓ ਸੀ ਉਹ ਦੇਖਦੇ ਸੀ ਤੇ ਉਹਨਾਂ ਦੀਆਂ ਗੱਲਾਂ ਤੋਂ ਫਾਇਦਾ ਚੁੱਕਦੇ ਸੀ, ਉਹਨਾਂ ਨਾਲ ਪਿਆਰ ਕਰਦੇ ਸੀ। ਤੇ ਇਹ ਇਹ ਗੱਲ ਹਕੀਕਤ ਹੈ ਵਾਕਈ ਵੀਰੋ ਕਿ ਦੂਸਰੇ ਧਰਮ ਦੇ ਜਿਹੜੇ ਬੰਦੇ ਆ ਨਾ, ਉਹ ਵੀ ਗਿਆਨੀ ਸੰਤ ਸਿੰਘ ਮਸਕੀਨ ਦੇ ਨਾਲ ਬਹੁਤ ਪਿਆਰ ਕਰਦੇ ਆ। ਸਾਡੇ ਦੇਖ ਲਓ ਮੁਸਲਮਾਨ ਵੀ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਗਿਆਨੀ ਸੰਤ ਸਿੰਘ ਮਸਕੀਨ ਨੂੰ ਸੁਣਦੇ ਨੇ ਤੇ ਉਹਨਾਂ ਨੂੰ ਚਾਹੁੰਦੇ ਨੇ, ਕਿਉਂਕਿ ਉਹ ਹੱਕ ਸੱਚ ਦੀ ਗੱਲ ਕਰਦੇ ਤੇ ਬਿਲਕੁਲ ਠੀਕ ਗੱਲ ਕਰਦੇ। ਆਪਣੇ ਕੋਲੋਂ ਬਣਾ ਕੇ ਕਦੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਜਿਹੜੀ ਹੱਕ ਦੀ ਗੱਲ ਹੁੰਦੀ ਹੈ ਉਂਝ ਕਰਦੇ ਆ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ, ਮੈਨੂੰ ਸੁਣ ਕੇ ਬਹੁਤ ਅੱਛਾ ਲੱਗਾ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।